ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੇਖ ਲਓ, ਅੱਜ ਭਾਈ ਪੈ ਗਈ snow ਸਾਡੇ ਵੀ। ਆਪਾਂ ਇਹ ਜ਼ਿੰਦਗੀ 'ਚ ਪਹਿਲੀ ਵਾਰੀ ਦੇਖੀ ਆ snow ਪੈਂਦੀ। 21 ਨਵੰਬਰ 2024, ਸ਼ਾਮ ਦਾ ਟਾਈਮ ਆ, 4:30 ਵਜੇ ਨੇ। ਸਵੇਰੇ ਵੀ ਲਾਈਵ ਹੋਏ ਸੀ ਫੇਸਬੁੱਕ ਤੇ, ਪਰ ਸਵੇਰੇ ਦਿਖਦਾ ਨਹੀਂ ਸੀ ਕੁਝ ਵੀ। ਤੇ ਪਹਿਲੀ ਵਾਰੀ ਗੱਡੀ ਚਲਾਈ ਆ snow ਪੈਂਦੀ ਤੋਂ। 10 ਮਿੰਟ ਦਾ ਸਫ਼ਰ 15 ਮਿੰਟਾਂ ਦਾ ਹੋ ਗਿਆ। ਇੰਨੀ ਕੋਈ ਹਜੇ ਬਹੁਤੀ ਨਹੀਂ ਹੈਗੀ ਇਹ। ਜਦੋਂ ਬਾਹਲੀ snow ਪੈ ਜਾਂਦੀ ਆ, ਫਿਰ ਸੜਕ ਦੇ ਉੱਤੇ ਇੱਕ ਸੀਸੇ ਵਾਂਗੂ ਬਣ ਜਾਂਦਾ, ਤਿਲਕਣਾ, snow ਗਲਾਸ ਕਹਿੰਦੇ ਆ। ਫਿਰ ਸਫ਼ਰ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਫਿਰ 10 ਮਿੰਟਾਂ ਦਾ ਸਫ਼ਰ 30-35 ਮਿੰਟਾਂ ਦਾ ਹੋ ਜਾਂਦਾ। ਸੋ ਇਸ ਤਰ੍ਹਾਂ ਪਈ ਆ ਜੀ ਬਰਫ਼। ਆਪਾਂ ਵੀ ਪਹਿਲੀ ਵਾਰੀ ਦੇਖੀ ਆ ਤੇ ਬਹੁਤੇ ਸੱਜਣ ਮਿੱਤਰ ਮੇਰੇ ਵਰਗੇ ਹੋਣਗੇ ਜਿਨ੍ਹਾਂ ਨੇ ਪਹਿਲੀ ਵਾਰੀ ਦੇਖੀ ਆ। ਤੇ ਸ਼ੇਅਰ ਜ਼ਰੂਰ ਕਰ ਦਿਓ। ਕਿਉਂ ਕਬੀਲਦਾਰ ਬੰਦੇ ਤੋਂ ਨਾ ਤਾਂ ਸ਼ਿਮਲੇ ਜਾਇਆ ਜਾਂਦਾ ਤੇ ਨਾ ਕਿਤੇ ਹੋਰ, ਤੇ ਕਬੀਲਦਾਰ ਤੋਂ ਤਾਂ ਕਬੀਲਦਾਰੀਆਂ ਲੋਟ ਆਉਂਦੀਆਂ ਨੇ। ਤੇ ਐ ਪਈ ਆ snow ਚਾਰੇ ਪਾਸੇ, ਐ ਸਾਰਾ ਕੁਝ ਢੱਕ ਲਿਆ ਜੀ ਇਹਨੇ। ਵੈਸੇ canada ਵਾਂਗੂ ਨਹੀਂ ਪੈਂਦੀ ਇੱਥੇ ਬਹੁਤੀ ਜ਼ਿਆਦੇ, ਪਰ ਫਿਰ ਵੀ ਹਜੇ ਹੋਰ ਵੀ ਪਊਗੀ। ਇੱਥੇ ਜਾਣੀ ਪੈਂਦੀ ਆ ਇੰਚਾਂ 'ਚ, canada 'ਚ ਜਿਵੇਂ ਕਈ ਕਈ ਫੁੱਟ ਹੋ ਜਾਂਦੀ ਆ, ਇੱਥੇ 5-7 ਇੰਚ। ਤੇ ਇਹਨੂੰ ਹਜੇ ਇਹ ਕਾਊਂਟ ਨਹੀਂ ਕਰਦੇ ਹੈਗੇ ਵੀ ਕਿੰਨੇ ਇੰਚ ਆ। ਟੈਂਪਰੇਚਰ ਹੈਗਾ ਅੱਜ -5, ਵੈਸੇ -1 ਆ, ਮਹਿਸੂਸ -5 ਹੁੰਦਾ। ਇਹ ਡਿਗਰੀਆਂ 'ਚ ਆ ਜੀ। ਤੇ ਇਸ ਤਰ੍ਹਾਂ ਐ ਛੱਤਾਂ ਛੁੱਤਾਂ ਭਰ ਜਾਂਦੀਆਂ ਨੇ ਐਨ, ਤਾਂ ਹੀ ਇਹਨਾਂ ਦੀਆਂ ਛੱਤਾਂ ਐ ਟੇਪਰ ਪਾਈਆਂ ਹੁੰਦੀਆਂ ਨੇ। ਪੰਜਾਬ 'ਚ ਵੀ ਬਹੁਤ ਲੋਕ ਰੀਸਾਂ ਕਰਦੇ ਨੇ, ਇਹੋ ਜਿਹੀਆਂ ਛੱਤਾਂ ਬਣਾਉਂਦੇ ਨੇ ਕੋਠੀਆਂ ਦੇ ਉੱਤੇ। ਵੈਸੇ ਉਹ ਸ਼ੌਂਕ ਆ, ਪਰ ਇਹ ਇੱਥੇ ਇਹ ਜ਼ਰੂਰੀ ਆ। ਐਂ ਗੱਲਬਾਤ ਆ ਇੱਥੋਂ ਦੀ। ਸੋ ਕਰਦਿਆ ਕਰੋ ਸ਼ੇਅਰ ਗੱਲਾਂ ਬਾਤਾਂ ਤੇ ਫਾਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ ਤੇ ਮਿਲਦੇ ਆ ਕਿਸੇ ਨਵੀਂ ਗੱਲਬਾਤ ਦੇ ਨਾਲ। ਧੰਨਵਾਦ।